ਹਾਂਜੀ ਮਾਨ ਸਾਹਿਬ, ਤੁਸੀਂ ਅੱਜ ਪੰਜਾਬੀਆਂ ਦੀ ਝੋਲੀ ਦੇ ਵਿੱਚ ਦੁੱਖਾਂ ਦੀਆਂ, ਮੁਸੀਬਤਾਂ ਦੀਆਂ ਮੁੱਠੀਆਂ ਭਰ ਭਰ ਕੇ ਪਾ ਕੇ ਉਹਨਾਂ ਦੀ ਜਿਹੜੀ ਝੋਲੀ ਭਾਰੀ ਕਰਤੀ, ਤੇ ਤੁਸੀਂ ਇਸ ਆਪਦਾ ਦੇ ਵਿੱਚ, ਇਸ ਵਿਪਤਾ ਦੇ ਵਿੱਚ, ਇਸ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਪੰਜਾਬੀਆਂ ਦਾ ਸਾਥ ਦੇਣ ਦੀ ਬਜਾਏ ਅੱਜ ਤੁਸੀਂ ਸਟੇਜਾਂ ਦੇ ਉੱਤੇ ਬੈਠ ਕੇ, ਪੀਸੀ ਦੇ ਵਿੱਚ ਬੈਠ ਕੇ ਤੁਸੀਂ ਖੇਖਣ ਕਰ ਰਹੇ ਹੈ, ਤੁਸੀਂ ਟਿੱਚਰਾਂ ਕਰ ਰਹੇ ਹੈ, ਤੁਸੀਂ ਮਜ਼ਾਕ ਕਰ ਰਹੇ ਹੈ। ਤੁਸੀਂ ਬੀਬਾ ਹਰਸਿਮਰਤ ਕੌਰ ਬਾਦਲ ਜੀ ਬਾਰੇ ਇੱਕ ਬਿਆਨ ਦਿੱਤਾ ਹੈ। ਤੁਸੀਂ ਕਿਹਾ ਕਿ ਉਹਨਾਂ ਨੇ ਹਰਮੰਦਰ ਸਾਹਿਬ ਜਾ ਕੇ ਅਰਦਾਸ ਕੀਤੀ ਕਿ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ 2015 ਦੇ ਵਿੱਚ, ਉਹਨਾਂ ਦਾ ਕੱਖ ਨਾ ਰਹੇ। ਇਹ ਗੱਲ ਸੱਚ ਹੈ, ਕਿਉਂਕਿ ਸਾਨੂੰ ਗੁਰਬਾਣੀ ਦੇ ਉੱਤੇ ਸਾਡੀ ਆਸਥਾ ਹੈ, ਅਸੀਂ ਮੰਨਦੇ ਹਾਂ ਗੁਰਬਾਣੀ ਨੂੰ। ਗੁਰਬਾਣੀ ਦੇ ਵਿੱਚ ਇਸ ਗੱਲ ਦਾ ਜ਼ਿਕਰ ਆਉਂਦਾ ਹੈ ਕਿ ਬਿਰਥੀ ਕਦੇ ਨਾ ਹੋਵੀ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਰਤਾਸ। ਸੋ ਬੀਬਾ ਦੀ ਅਰਦਾਸ ਪੂਰੀ ਹੋਈ ਹੈ। ਅੱਜ ਜਿਹੜਾ ਤੁਹਾਡਾ ਕੱਖ ਨਹੀਂ ਰਿਹਾ, ਅੱਜ ਤੁਸੀਂ ਲੋਕਾਂ ਦੇ ਦਿਲਾਂ ਦੇ ਵਿੱਚੋਂ ਗਾਇਬ ਹੋ ਗਏ, ਲੋਕਾਂ ਨੇ ਤੁਹਾਨੂੰ ਨਕਾਰਾ ਕਰਤਾ। ਲੋਕ ਤੁਹਾਡੇ ਸੋਸ਼ਲ ਮੀਡੀਆ ਪੇਜ ਦੇ ਉੱਤੇ ਜਾ ਕੇ ਤੁਹਾਨੂੰ ਜਿਹੜੀਆਂ ਸਿੱਠਣੀਆਂ ਦੇ ਰਹੇ ਆ, ਉਹਦੇ ਬਾਰੇ ਤੁਸੀਂ ਸਮਝ ਗਏ ਹੋਵੋਗੇ ਕਿ ਤੁਹਾਡਾ ਕੱਖ ਨਹੀਂ ਰਿਹਾ। ਹੁਣ ਤੁਸੀਂ ਕਹਿੰਦੇ ਸੀ ਕਿ ਤੁਸੀਂ ਵੀਰਵਾਰ ਨੂੰ ਚੌਂਕੀ ਲਾਓ, ਅਕਾਲੀਆਂ ਕੋਲੇ ਕੋਈ ਕੰਮ ਨਹੀਂ। ਇਹ ਅਕਾਲੀ ਦਲ ਹੈ ਜਿਹਨੇ ਤੇਰੇ ਗਲ ਦੇ ਉੱਤੇ ਗੋਡਾ ਰੱਖ ਕੇ ਜਿਹੜੇ ਲੈਂਡ ਗ੍ਰੈਬਿੰਗ ਸਕੀਮ ਜਿਹੜੀ ਵਾਪਸ ਕਰਵਾਈ ਸੀ। ਅੱਜ ਇਸ ਗੱਲ ਦਾ ਅਸੀਂ ਇਸ ਗੱਲ ਦੇ ਵਿੱਚ ਵਿਸ਼ਵਾਸ ਨਹੀਂ ਕਰਦੇ ਕਿ ਅਸੀਂ ਚੌਂਕੀਆਂ ਲਾਉਣੀਆਂ, ਤਾਂਤਰਿਕ ਮੰਤਰਿਕ ਜਾਦੂ ਟੋਣਿਆਂ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ, ਤੁਸੀਂ ਰੱਖਦੇ ਹੋਵੋਗੇ। ਅਸੀਂ ਗੁਰਬਾਣੀ ਨੂੰ ਮੰਨਣ ਵਾਲੇ ਲੋਕ ਹੈ, ਗੁਰੂ ਗ੍ਰੰਥ ਸਾਹਿਬ ਨੂੰ ਸਜਦਾ ਕਰਨ ਵਾਲੇ ਲੋਕ ਹੈ। ਅੱਜ ਮੈਂ ਸਵੇਰੇ ਜਦੋਂ ਅੰਮ੍ਰਿਤ ਵੇਲੇ ਨਿਤਨੇਮ ਕਰ ਰਿਹਾ ਸੀ, ਮੈਨੂੰ ਇੱਕ ਆਗਾਜ਼ ਜ਼ਰੂਰ ਆਇਆ, ਉਹ ਮੈਂ ਤੁਹਾਨੂੰ ਪੁੱਛਿਆ ਦੇਣ ਲੱਗਿਆ। ਸਾਡੇ ਪ੍ਰਮਾਤਮਾ ਦਾ ਆਦੇਸ਼, ਪ੍ਰਮਾਤਮਾ ਦਾ ਹੁਕਮ, ਉਹ ਜਿਹੜੀ ਪ੍ਰਮਾਤਮਾ ਦੀ ਜਿਹੜੀ ਤੁਸੀਂ ਪੁੱਛਿਆ ਦੀ ਗੱਲ ਕਰਦੇ ਆ, ਉਹ ਪੁੱਛਿਆ ਤੁਹਾਨੂੰ ਮੈਂ ਦੱਸਣ ਲੱਗਿਆ ਕਿ ਤੁਸੀਂ ਆਪਣਾ ਇਹ ਟਾਈਮ ਪੂਰਾ ਕਰਨ ਤੋਂ ਬਾਅਦ ਤੁਸੀਂ ਪੰਜਾਬ ਦੀ ਧਰਤੀ ਤੇ ਨਹੀਂ ਰਹਿਣਾ, ਤੁਸੀਂ ਵਿਦੇਸ਼ ਭੱਜ ਕੇ ਚਲੇ ਜਾਣਾ ਆਪਣੀ ਜਾਨ ਲੁਕਾਉਣ ਵਾਸਤੇ, ਜਾਂ ਤੁਸੀਂ ਸੁਸਾਈਡ ਕਰਨਾ। ਇਹ ਮੇਰੀ ਗੱਲ ਲਿਖ ਲਿਓ, ਇਹ ਪ੍ਰਮਾਤਮਾ ਦਾ ਆਦੇਸ਼ ਹੈ। ਪੰਜਾਬੀ ਇਸ ਗੱਲ ਦਾ ਇੰਤਜ਼ਾਰ ਕਰਨਗੇ।